ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਦੇਖੋ, ਕਈ ਵਾਰੀ ਨਾ ਆਪਾਂ ਨੂੰ ਸਵੇਰ ਸਵੇਰ ਕਿਸੇ ਵੀ ਚੀਜ਼ ਕੰਮ ਕਰਨ ਨੂੰ ਮਨ ਨਹੀਂ ਕਰਦਾ। ਆਪਾਂ ਨੂੰ ਇਹ ਹੁੰਦਾ ਵੀ ਨਹੀਂ, ਮੈਂ ਆਟਾ ਨਹੀਂ ਗੁੰਨਣਾ, ਮੈਂ ਸਬਜ਼ੀ ਨਹੀਂ ਬਣਾਉਣੀ। ਤਾਂ ਮਿੰਟਾਂ ਵਿੱਚ ਬੱਚਿਆਂ ਵਾਸਤੇ ਤੇ ਆਪਾਂ ਖੁਦ ਵਾਸਤੇ ਬਹੁਤ ਹੀ ਟੇਸਟੀ breakfast ਬਣਾਵਾਂਗੇ ਇਹਨਾਂ ਚੀਜ਼ਾਂ ਤੋਂ। ਬਹੁਤ ਹੀ ਜ਼ਿਆਦਾ ਯਮੀ ਹੋਵੇਗਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ। ਆਓ ਬਣਾਉਣੇ ਆ। ਹਾਂਜੀ, ਪਹਿਲਾਂ ਆਪਾਂ ਟਮਾਟਰ ਕੱਟ ਲਾਂਗੇ, ਥੋੜੀ ਗ੍ਰੀਨ ਚਿੱਲੀ ਕੱਟ ਲਾਂਗੇ। ਹਾਂਜੀ, ਰੈੱਡ ਕੈਪਸੀਕਮ ਲੈ ਲਾਂਗੇ ਆਪਾਂ ਥੋੜੀ ਜੀ। ਹਾਂਜੀ, ਥੋੜੀ ਜੀ ਗ੍ਰੀਨ ਕੈਪਸੀਕਮ। ਹਾਂਜੀ, ਥੋੜਾ ਖੀਰਾ ਲੈ ਲਾਂਗੇ। ਹਾਂਜੀ, ਥੋੜੇ ਜਿਹੇ ਆਪਾਂ ਗ੍ਰੇਪਸ ਲੈਤੇ ਨੇ, ਆਪਾਂ ਇਹਨਾਂ ਨੂੰ ਵੀ 3 ਕਿਊਬ ਦੇ ਵਿੱਚ ਕੱਟ ਲਾਂਗੇ ਕਿਉਂਕਿ ਇਹ ਥੋੜੇ ਜਿਹੇ ਵੱਡੇ ਨੇ। ਥੋੜੀ ਜਿਹੀ ਆਪਾਂ ਨੇ ਲੈਤੀ ਕੈਬੇਜ, ਜਿਹਨੂੰ ਆਪਾਂ ਪੱਤਾ ਗੋਭੀ ਵੀ ਕਹਿ ਦਿੰਨੇ ਆ। ਹਾਂਜੀ, ਹੁਣ ਆਪਾਂ ਲਾਸਟ ਚੀਜ਼ ਜੋ ਕਿ ਸੀਕ੍ਰੇਟ ਹੈ, ਤੁਹਾਨੂੰ ਦਿਖਾਉਣੇ ਆ ਕਿ ਆਪਾਂ ਕੀ ਬਣਾ ਰਹੇ ਹਾਂ। ਸਾਰੇ ਹੀ ਖੁਸ਼ ਹੋ ਕੇ ਸਵੇਰ ਸਵੇਰ ਖਾਣਗੇ। ਹਾਂਜੀ, ਹੁਣ ਆਪਣਾ ਤੇਲ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅਗਲੀ ਜਿਹੜੀ ਚੀਜ਼, ਆਪਾਂ ਉਹਦੇ ਵਿੱਚ ਮਿਕਸ ਕਰਾਂਗੇ। ਕਲਰਫੁਲ ਦੇਖੋ ਕਿੰਨੀ ਵਧੀਆ। ਹਾਂਜੀ, ਆਪਾਂ ਨੇ ਬ੍ਰੈਡਾਂ ਨੂੰ ਥੋੜਾ ਛੋਟੇ ਛੋਟੇ ਪੀਸਿਸ ਦੇ ਵਿੱਚ ਕੱਟ ਕਰਕੇ ਇਹਨਾਂ ਨੂੰ ਵੀ ਫਰਾਈ ਕਰ ਲਿਆ। ਤੇ ਇੱਕ ਆਪਾਂ ਨੇ ਦੇਖੋ ਇਹ ਜਿਹੜੇ ਬਾਜ਼ਾਰ ਦੇ ਵਿੱਚ ਆਪਾਂ ਨੂੰ ਚੌਲਾਂ ਦੇ ਹਨਾ ਕੁਰਕੁਰੇ ਮਿਲ ਜਾਂਦੇ, ਉਹਨਾਂ ਨੂੰ ਵੀ ਆਪਾਂ ਨੇ ਫਰਾਈ ਕਰ ਲਿਆ। ਦੇਖੋ, ਸਾਰਾ ਨਾਲੇ ਹੈਲਦੀ ਵੀ ਹੈ ਤੇ ਟੇਸਟੀ ਵੀ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜੀ ਜੀ ਆਪਣੀ ਗੁੜ ਇਮਲੀ ਦੀ ਚਟਨੀ ਜਿਹੜੀ ਆਪਣੀ ਬਣਾਈ ਹੋਈ ਹੈ। ਇਹਦੀ ਰੈਸਪੀ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਮਿਲ ਜਾਏਗੀ। ਥੋੜਾ ਪਾਵਾਂਗੇ ਆਪਾਂ ਇਹਦੇ ਵਿੱਚ ਕਾਲਾ ਨਮਕ, ਥੋੜਾ ਚਿੱਲੀ ਫਲੈਕਸ, ਥੋੜਾ ਪਾਇਓ ਕਿਉਂਕਿ ਆਪਣੇ ਬੱਚਿਆਂ ਲਈ ਬਣਾ ਰਹੇ ਹੋ ਤਾਂ ਬਹੁਤ ਥੋੜਾ ਪਾਇਓ। ਤੇ ਥੋੜਾ ਚਾਟ ਮਸਾਲਾ, ਥੋੜੀ ਪੀਜ਼ਾ ਸੌਸ, ਹਾਂਜੀ, ਥੋੜਾ ਨਮਕ ਟੇਸਟ ਅਨੁਸਾਰ, ਕਿਉਂਕਿ ਥੋੜਾ ਟੇਸਟ ਵੀ ਆਉਣਾ ਚਾਹੀਦਾ। ਹਾਂਜੀ, ਦੇਖੋ ਅੱਜ ਆਪਾਂ ਇੰਨਾ ਹੈਲਦੀ ਨਾਸ਼ਤਾ ਬਣਾਇਆ ਜਿਹਨੂੰ ਬੱਚੇ, ਵੱਡੇ, ਬਜ਼ੁਰਗ ਸਾਰੇ ਜਦੋਂ ਵੀ ਆਪਣਾ ਕੋਈ ਹੈ ਨਾ ਰੋਟੀ ਵਗੈਰਾ ਬਣਾਉਣ ਨੂੰ ਮਨ ਨਾ ਕਰੇ ਤਾਂ ਇਸ ਤਰੀਕੇ ਦਾ ਨਾਸ਼ਤਾ ਬਣਾ ਕੇ ਖਾਇਓ। ਇੰਨਾ ਜ਼ਿਆਦਾ ਟੇਸਟੀ ਕਰੰਚੀ ਲੱਗਦਾ ਇਹ। ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਅਗਰ ਚੰਗੀ ਲੱਗਦੀ ਹੁੰਦੀ ਹੈ ਤਾਂ ਕਮੈਂਟ ਵੀ ਕਰਿਆ ਕਰੋ।